ਕਿ ਇਹ ਬੰਦੇ ਦੀ ਫੋਟੋ ਨਹੀਂ ਸੀ ਲੱਗਣੀ ਚਾਹੀਦੀ ਇੱਥੇ। ਜੇ ਇੱਥੇ ਲਾਉਂਦੇ ਤਾਂ ਇਹਦੀ ਫੋਟੋ ਦੇ ਉੱਤੇ ਕਾਂਟਾ ਮਾਰ ਕੇ ਲਾਉਂਦੇ। ਮਾਰ ਦੇ, ਕਾਂਟਾ ਮਾਰ ਦਿਓ ਬੇਟਾ, ਕਾਂਟਾ ਮਾਰ ਦੇ।
ਇਹ ਕਾਂਟਾ ਭਲਾ ਕਿਉਂ ਵੱਜਦਾ ਪਿਆ? ਤੁਸੀਂ ਵਾਅਦਾ ਕਰਕੇ ਮੁੱਕਰ ਗਏ। ਅਸੀਂ ਤਪ ਰਹੇ ਹਾਂ, ਅਸੀਂ ਤਪ ਰਹੇ ਹਾਂ ਯਾਦ ਕਰਾਉਣ ਲਈ, ਇਸ ਮੁੱਖ ਮੰਤਰੀ ਨੂੰ ਯਾਦ ਕਰਾਉਣ ਲਈ। ਗੁਰਜੀਤ ਸਿੰਘ ਕਾਹਦੇ ਲਈ ਬੈਠਾ ਹੈ? ਸਾਢੇ ਤਿੰਨ ਸਾਲ ਹੋ ਗਏ ਤੁਹਾਨੂੰ ਕੁਰਸੀ ਤੇ ਬੈਠਿਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਉਸ ਦੇ ਕੋਲ ਇੱਕ ਛੋਟੀ ਜਿਹੀ ਬੈਟਰੀ ਤੇ ਇੱਕ ਨਿੱਕੀ ਜਿਹੀ ਪੱਖੀ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਇੱਥੇ ਇਜਾਜ਼ਤ ਨਹੀਂ ਦਿੱਤੀ ਕਿ ਉਹਦੇ ਕੋਲ ਪੱਖੀ ਵੀ ਜਾਵੇ। ਇਹ ਜਿਹੜੇ ਹੱਕ ਮਿਲਦੇ ਨੇ ਨਾ, ਇਹ ਕੁਰਬਾਨੀ ਦਿੱਤਿਆਂ ਮਿਲਦੇ ਨੇ। ਹੁਣ ਭਾਈ ਗੁਰਜੀਤ ਸਿੰਘ ਕੁਰਬਾਨੀ ਦੇਣਗੇ। ਸਰਬੱਤ ਸਾਧ ਸੰਗਤ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਦਿਸ ਰਿਹਾ ਕਿ ਸੰਗਤ ਜਿਹੜੀ ਹੈ, ਸਾਡੀ ਸ਼ਹਿਰ ਦੀ ਸੰਗਤ ਜਿਹੜੀ ਹੈ ਆਈ ਹੈ, ਪਰ ਬਹੁਤ ਘੱਟ ਆਈ ਹੈ। ਮੈਂ ਰੋਜ਼ਾਨਾ ਹੀ ਤਕਰੀਬਨ ਚਾਲੀ ਦਿਨ ਜਿਹੜੇ ਲਗਾਤਾਰ ਚੱਲਦੇ ਰਹੇ ਸਮਾਗਮ ਗੁਰਦੁਆਰਾ ਸਿੰਘ ਸਭਾ ਵਿਖੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉੱਥੇ ਮੈਂ ਸੰਗਤਾਂ ਨੂੰ ਹੱਥ ਜੋੜ ਜੋੜ ਕੇ ਬੇਨਤੀ ਕੀਤੀ ਅਤੇ Facebook ਤੇ ਵੀ ਪਾਏ, WhatsApp ਤੇ ਵੀ ਪਾਏ, ਸਾਰੀਆਂ ਬੇਨਤੀਆਂ ਕੀਤੀਆਂ, ਪਰ ਅਜੇ ਤੱਕ ਸਾਡੀ ਸ਼ਹਿਰ ਦੀ ਸੰਗਤ ਬਹੁਤ ਨਿਰਾਸ਼ਾਜਨਕ ਸਾਨੂੰ ਹੁੰਦੀ ਹੈ। ਸੋ ਜਿਹੜੀ ਸੰਗਤ ਸ਼ਹਿਰ ਦੀ ਆਈ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਧ ਸੰਗਤ ਜੀ, ਭਾਈ ਗੁਰਜੀਤ ਸਿੰਘ ਨੂੰ ਅੱਜ ਤਕਰੀਬਨ ਅੱਠ ਮਹੀਨੇ ਹੋ ਗਏ ਨੇ। ਹੁਣ ਤੁਸੀਂ ਆਪ ਹਿਸਾਬ ਲਾਓ, ਪੋਹ ਦੀ ਰਾਤਾਂ ਜਿਹੜੀਆਂ ਸਨ ਉਹ ਵੀ ਉਹਨਾਂ ਨੇ ਗੁਜ਼ਾਰੀਆਂ ਅਤੇ ਹੁਣ ਪੰਤਾਲੀ ਡਿਗਰੀ ਦੇ ਨੇੜੇ ਜਿਹੜਾ ਤਾਪਮਾਨ ਚੱਲ ਰਿਹਾ ਹੈ। ਆ ਪੱਖੇ ਲੱਗੇ ਨੇ ਆਪਣੇ ਕੋਲ, ਆ ਕੂਲਰ ਲੱਗੇ ਨੇ, ਸਿਰਫ ਅੱਧਾ ਘੰਟਾ ਇਹਨਾਂ ਨੂੰ ਬੰਦ ਕਰ ਦਿਓ, ਫਿਰ ਦੇਖਿਓ ਆਪਣੇ ਨਾਲ ਕੀ ਬਣਦਾ। ਫਿਰ ਪਤਾ ਲੱਗੇਗਾ ਕਿ ਪੰਤਾਲੀ ਡਿਗਰੀ ਕੀ ਹੁੰਦੀ ਏ। ਆਪਾਂ ਘਰਾਂ ਦੇ ਵਿੱਚ ਏਸੀਆਂ 'ਚ, ਕੂਲਰਾਂ 'ਚ, ਪੱਖਿਆਂ ਦੇ ਥੱਲੇ ਆਰਾਮ ਫਰਮਾ ਰਹੇ ਹਾਂ, ਪਰ ਸਾਨੂੰ ਗੁਰਜੀਤ ਸਿੰਘ ਦਾ ਕੋਈ ਇਹੋ ਜਿਹਾ ਕੋਈ ਗੁਰਜੀਤ ਸਿੰਘ ਬਾਰੇ ਸਾਨੂੰ ਸੋਚਦੇ ਹੀ ਨਹੀਂ ਹੈਗੇ ਆਪਾਂ। ਦੇਖੋ, ਭਾਈ ਗੁਰਜੀਤ ਸਿੰਘ ਜਿਹੜਾ ਉੱਪਰ ਚੜਿਆ ਨਾ, ਅਰਦਾਸ ਕਰਕੇ ਚੜਿਆ। ਇਹ ਨਾ ਹੁਣ ਕਹੀ ਜਾਓ ਕਿ ਭਾਈ ਗੁਰਜੀਤ ਸਿੰਘ ਨੂੰ ਆਪਾਂ ਬਚਾ ਕੇ ਥੱਲੇ ਲਿਆਉਣਾ ਹੈ। ਉਹ ਇਸ ਟਾਈਮ ਜਿਉਂਦਾ ਸ਼ਹੀਦ ਹੈ। ਜਿਉਂਦੇ ਸ਼ਹੀਦ ਦਾ ਮਤਲਬ ਸਮਝਦੇ ਹੋ ਨਾ?
ਪਰ ਸ਼ਹੀਦੀ ਉਹਦੀ ਉਦੋਂ ਹੋਵੇਗੀ ਜਦੋਂ ਇਹ ਮਸਲਾ ਨਾ ਹੱਲ ਹੋਇਆ। ਸ਼ਹੀਦੀ ਕਰਕੇ ਹੀ, ਸ਼ਹੀਦੀ ਵਾਸਤੇ ਹੀ ਉੱਪਰ ਚੜਿਆ, ਥੱਲੇ ਆਉਣ ਵਾਸਤੇ ਨਹੀਂ ਚੜਿਆ ਉੱਪਰ। ਉੱਪਰ ਚੜਿਆ ਆਰ ਜਾਂ ਪਾਰ ਦੀ ਲੜਾਈ ਕਰਨ ਵਾਸਤੇ। ਭਾਈ ਗੁਰਜੀਤ ਸਿੰਘ ਅਰਦਾਸ ਕਰਕੇ ਉੱਪਰ ਚੜਿਆ। ਮੈਂ ਫੇਰ ਦੁਬਾਰਾ ਬੇਨਤੀ ਕਰ ਦਿਆਂ, ਇਹ ਪ੍ਰਸ਼ਾਸਨ ਨੂੰ, ਇੱਥੋਂ ਦੀ ਸਰਕਾਰ ਜਿਹੜੀ ਪੰਜਾਬ ਸਰਕਾਰ ਅੰਨੀ ਬੋਲੀ ਆ, ਭਗਵੰਤ ਸਿੰਘ ਮਾਨ ਦੀ ਫੋਟੋ ਲੱਗੀ ਹੈ ਨਾ ਮੁੱਖ ਮੰਤਰੀ ਦੀ, ਮੈਂ ਅੱਜ ਅੱਜ Facebook ਤੇ ਮੈਨੂੰ ਗੁੱਸਾ ਚੜਿਆ ਕਿ ਇਹ ਬੰਦੇ ਦੀ ਫੋਟੋ ਨਹੀਂ ਸੀ ਲੱਗਣੀ ਚਾਹੀਦੀ ਇੱਥੇ। ਜੇ ਇੱਥੇ ਲਾਉਂਦੇ ਤਾਂ ਇਹਦੀ ਫੋਟੋ ਦੇ ਉੱਤੇ ਕਾਂਟਾ ਮਾਰ ਕੇ ਲਾਉਂਦੇ। ਭਾਈ ਗੁਰਜੀਤ ਸਿੰਘ ਦੇ ਨਾਲ ਤੁਲਨਾ ਕੀਤੀ ਹੈ ਇਹਨਾਂ ਨੇ, ਬੇਸ਼ੱਕ ਇਹ ਗੁੱਸਾ ਕਰ ਲੈਣ ਮੇਰੀ ਗੱਲ ਦਾ।
ਵਾਹਿਗੁਰੂ। ਮੈਂ ਬੇਨਤੀ ਕਰਨੀ ਜੀ, ਜਿਹੜੇ ਕਾਰਜ ਤੁਸੀਂ ਕਹਿ ਰਹੇ ਹੋ ਨਾ, ਇਹ ਕਾਰਜ ਹੋਣਾ ਹੈ, ਇਹਦੀ ਫੋਟੋ ਤੇ ਕਾਂਟਾ ਵੱਜਣਾ ਹੈ।
ਹਾਂਜੀ, ਬੋਲੇ ਸੋ ਨਿਹਾਲ,
ਸੰਗਤ ਜੀ, ਕਾਂਟਾ ਵੱਜਣਾ ਚਾਹੀਦਾ ਨਾ ਇਹਦੀ ਫੋਟੋ ਤੇ। ਇਹ ਫੋਟੋ ਤੇ ਕਾਂਟਾ ਮਾਰੇਗਾ ਸਾਡਾ ਭੁਝੰਗੀ। ਆ ਸਿੰਘਾ ਆ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿਉਂਕਿ ਇਹ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨੇ ਸਾਧ ਸੰਗਤ ਜੀ, ਬੜੀ ਵੱਡੀ ਗੱਲ ਹੋ ਜਾਂਦੀ ਹੈ।
ਆਓ ਜੀ,
ਸੋ
ਤੁਸੀਂ ਵਾਅਦਾ ਕਰਕੇ ਮੁੱਕਰ ਗਏ। ਆ ਲੈ ਬਈ, ਚੁੱਕੋ ਭਾਈ ਸਿੰਘ ਨੂੰ। ਹਾਂਜੀ
ਬੋਲੇ ਸੋ ਨਿਹਾਲ।
ਬਾਪੂ ਜੀ, ਲਾਗੇ ਹੋ ਜਾਓ।
ਮਾਰ ਦਿਓ ਕਾਟਾ, ਮਾਰ ਦਿਓ ਬੇਟਾ, ਕਾਟਾ ਮਾਰ ਦੇ।
ਇਹ ਕਾਂਡਾ ਭਲਾ ਕਿਉਂ ਵੱਜਦਾ ਪਿਆ? ਤੁਸੀਂ ਵਾਅਦਾ ਕਰਕੇ ਮੁੱਕਰ ਗਏ। ਅਸੀਂ ਤਪ ਰਹੇ ਹਾਂ, ਅਸੀਂ ਤਪ ਰਹੇ ਹਾਂ ਯਾਦ ਕਰਾਉਣ ਲਈ, ਇਸ ਮੁੱਖ ਮੰਤਰੀ ਨੂੰ ਯਾਦ ਕਰਾਉਣ ਲਈ। ਗੁਰਜੀਤ ਸਿੰਘ ਕਾਹਦੇ ਲਈ ਬੈਠਾ? ਗੁਰਜੀਤ ਸਿੰਘ ਇਹ ਇਹ ਜਿਹੜੇ ਬੋਲ ਨੇ, ਇਹ ਜਿਹੜੇ ਬੋਲ ਥੱਲੇ ਲਿਖੇ ਹੋਏ ਨੇ, ਉਹਨਾਂ ਨੂੰ ਯਾਦ ਕਰਾ ਰਿਹਾ ਕਿ ਅੱਜ ਤੁਸੀਂ ਸਾਢੇ ਤਿੰਨ ਸਾਲ ਹੋ ਗਏ ਤੁਹਾਨੂੰ ਕੁਰਸੀ ਤੇ ਬੈਠਿਆਂ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਇੱਥੇ
ਗੁਰੂ ਦੇ ਨਾਲ ਵੀ ਦਗਾ ਕਮਾ ਰਹੇ ਹੋ।
ਇੱਥੋਂ ਦੇ ਪ੍ਰਸ਼ਾਸਨ ਦੀ ਕਰਤੂਤ ਮੈਂ ਦੱਸਣਾ ਆ। ਥੋੜੇ ਦਿਨ ਹੋਏ ਨੇ, ਅਸੀਂ ਉਸ ਦੇ ਕੋਲ ਇੱਕ ਛੋਟੀ ਜੀ ਬੈਟਰੀ ਤੇ ਇੱਕ ਨਿੱਕੀ ਜੀ ਪੱਖੀ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਇੱਥੇ ਇਜਾਜ਼ਤ ਨਹੀਂ ਦਿੱਤੀ ਕਿ ਉਹਦੇ ਕੋਲ ਪੱਖੀ ਵੀ ਜਾਵੇ ਇੱਕ। ਇਹ ਬਿਲਕੁਲ ਸਹੀ ਗੱਲ ਹੈ। ਆ ਸਾਡੇ ਕੋਲ ਆ ਜਿਹੜੀ ਪੱਖੀ ਵੀ ਪਈ ਹੈ ਇਹਨਾਂ ਦੀ ਕਾਰ ਦੇ ਵਿੱਚ, ਭਾਈ ਗੁਰਪ੍ਰੀਤ ਸਿੰਘ ਦੀ ਕਾਰ 'ਚ, ਅਤੇ ਉਹ ਬੈਟਰੀ ਵੀ ਪਈ ਹੈ ਨਿੱਕੀ ਜੀ।
ਜੀ ਬਿਲਕੁਲ।
ਸਾਨੂੰ ਕੋਈ ਇਜਾਜ਼ਤ ਨਹੀਂ ਦਿੱਤੀ ਇਹਨਾਂ ਨੇ। ਇਹਨਾਂ ਨੇ ਪਿੱਛੇ ਜੇ ਭਾਈ ਗੁਰਜੀਤ ਸਿੰਘ ਉੱਪਰ ਬੇਹੋਸ਼ ਹੋ ਗਿਆ ਸੀ, ਫਿਰ ਵੀ ਇਹਨਾਂ ਨੇ ਇੱਥੋਂ ਜਿਹੜੀ ਫੋਰਸ ਲੱਗੀ ਹੋਈ ਹੈ, ਇਹਨਾਂ ਨੇ ਸਾਨੂੰ ਡੱਕਿਆ ਵੀ ਉੱਤੇ ਕੋਈ ਚੀਜ਼ ਨਹੀਂ ਜਾਣ ਦੇਣੀ। ਫਿਰ ਭਾਈ ਸਾਹਿਬ ਨੇ ਵਿਰੋਧ ਕੀਤਾ, ਅਸੀਂ ਸਾਰੇ ਸੰਗਤ ਨੇ ਵਿਰੋਧ ਕੀਤਾ, ਫਿਰ ਇਹਨਾਂ ਨੇ ਇਜਾਜ਼ਤ ਦਿੱਤੀ ਕਿ ਚਾਹ ਪਾਣੀ ਉੱਪਰ ਤਰਲ ਪਦਾਰਥ ਲੈ ਕੇ ਜਾਇਆ ਕਰੋ। ਸਾਧ ਸੰਗਤ ਜੀ, ਇਹ ਜਿਹੜੇ ਹੱਕ ਮਿਲਦੇ ਨੇ ਨਾ, ਇਹ ਕੁਰਬਾਨੀ ਦਿੱਤਿਆਂ ਮਿਲਦੇ ਨੇ। ਹੁਣ ਭਾਈ ਗੁਰਜੀਤ ਸਿੰਘ ਕੁਰਬਾਨੀ ਦੇਣਗੇ, ਜੇ ਤਾਂ ਇਹ ਮਸਲਾ ਹੱਲ ਹੋ ਗਿਆ ਤਾਂ ਉਹਨਾਂ ਨੂੰ ਜਿਉਂਦੇ ਸ਼ਹੀਦ ਦਾ ਖਿਤਾਬ ਮਿਲੇਗਾ, ਨਹੀਂ ਤਾਂ ਸ਼ਹੀਦੀ ਤਾਂ ਹੈ ਹੀ ਹੈ, ਸ਼ਹੀਦਾਂ ਦੀ ਲਾਈਨ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਜਾਏਗਾ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਹੋਰ ਵੀ ਬੁਲਾਰੇ ਬਹੁਤ ਬੈਠੇ ਹਨ, ਮੈਂ ਸਾਰੀ ਸੰਗਤ ਦਾ ਧੰਨਵਾਦ, ਦੂਰੋਂ ਨੇੜਿਓਂ ਚੱਲ ਕੇ ਜਿਹੜੀ ਸੰਗਤ ਆਈ ਹੈ ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।